ਕਿ ਇਹ ਤੰਜ ਦੇ ਕਰਕੇ ਉਹਨਾਂ ਨੇ ਬਾਰਾਂ ਗੇਟਾਂ ਤੱਕ ਗਿਆ। ਤਾਂ ਮੈਨੂੰ ਇੱਕ ਚੀਜ਼ ਦੱਸੋ, ਬਾਰਾਂ ਗੇਟਾਂ ਦੇ ਅੰਦਰ ਭਾਜੀ ਕਿੰਨੇ ਹੋਟਲ ਨੇ, ਕਿੰਨੇ ਘਰ ਨੇ? ਕੀ ਇਹ bhagwant mann ਸਾਹਿਬ ਗਰੰਟੀ ਦਿੰਦੇ ਨੇ ਕਿ ਉਹ ਹੋਟਲਾਂ 'ਚ ਚਿਕਨ ਜਾਂ ਸ਼ਰਾਬ ਸਰਵ ਨਹੀਂ ਹੋਏਗਾ, ਜਾਂ ਘਰਾਂ 'ਚ ਸ਼ਰਾਬ ਨਹੀਂ ਜਾਊਗੀ ਜਾਂ ਚਿਕਨ ਨਹੀਂ ਜਾਊਗਾ?
ਸਿਰਫ ਇਹ ਕਿਹਾ ਵੀ ਇਹਨੂੰ ਵਾਲ ਸਿਟੀ ਦੇ ਬਾਹਰ ਨਾ ਕੱਢਿਆ ਜਾਵੇ, ਜਿਹੜਾ ਸੌ ਗਜ ਦਾ ਦਾਇਰਾ ਆਲਰੇਡੀ ਪਹਿਲਾਂ ਸੀ ਇਹਨੂੰ ਉੱਥੋਂ ਤੱਕ ਸੀਮਤ ਕੀਤਾ ਜਾਵੇ, ਕਿਸੇ ਨੂੰ ਵੀ ਉਜਾੜਿਆ ਨਾ ਜਾਵੇ।
ਇਹਨਾਂ ਨੇ ਸ਼ੁਰੂਆਤ ਨਹੀਂ ਕੀਤੀ, ਇਹਨਾਂ ਨੇ ਇੱਕ ਫਰਮਾਨ ਥੋਪਿਆ ਵਾ ਪੂਰੇ ਬਾਰਾਂ ਗੇਟਾਂ ਦਾ।
ਲੇਕਿਨ ਬਾਅਦ ਦੇ ਵਿੱਚ ਜੋ ਸਾਨੂੰ ਪਤਾ ਲੱਗਾ ਵੀ ਇਹਨੂੰ ਵਾਲ ਸਿਟੀ ਤੋਂ ਬਾਹਰ ਕੱਢ ਦਿੱਤਾ ਗਿਆ। ਵਾਲ ਸਿਟੀ ਦੇ ਵਿੱਚ ਤਾਂ ਘੱਟੋ ਘੱਟ ਪੰਜ ਸੱਤ ਲੱਖ ਆਦਮੀ ਪਰਸਨ ਪਰਿਵਾਰ ਰਹਿੰਦੇ ਨੇ, ਪੰਜ ਸੱਤ ਲੱਖ ਦੀ ਆਬਾਦੀ ਤਾਂ ਵਾਲ ਸਿਟੀ ਦੇ ਅੰਦਰ ਹੋਏਗੀ।
ਫਿਰ ਪੂਰਾ ਸ਼ਹਿਰ ਪਵਿੱਤਰ ਕਰ ਦਿਓ। ਕੱਲ੍ਹ ਇਕੱਤੀ ਦਸੰਬਰ ਦੀ ਪਾਰਟੀ ਆ, ਮੈਂ ਮੀਡੀਆ ਨੂੰ ਖਾਸ ਤੌਰ ਤੇ ਕਹਿਣਾ ਚਾਹਾਂਗਾ, ਪੱਬਾਂ 'ਚ ਜਾਓ, ਇਹ ਜਿਹੜੇ ਪਾਰਟੀਆਂ ਅਰੇਂਜ ਹੋਈਆਂ ਉੱਥੇ ਜਾਓ, ਕਿਹੜਾ ਨਸ਼ਾ, ਕਿਹੜੀ ਪਾਰਟ, ਕਿਹੜੀ ਤੁਸੀਂ ਉੱਥੇ ਪਵਿੱਤਰਤਾ ਵੇਖੋਗੇ? ਹੁੱਕੇ ਤੱਕ ਉੱਥੇ ਚੱਲਦੇ ਨੇ।
ਤੁਸੀਂ ਚੱਲੋਗੇ ਨਾਲ?
ਮੈਨੂੰ ਲੈ ਕੇ ਜਾਓਗੇ, ਮੈਨੂੰ ਜ਼ਰੂਰ ਜਾਵਾਂਗਾ, ਮੈਨੂੰ ਤਾਂ ਟਿਕਟ ਨਹੀਂ ਦੇਣੀ ਉਹਨਾਂ ਨੇ ਅੰਦਰ ਜਾਣ ਦੀ, ਪ੍ਰੈਸ ਨਾਲ ਭਾਵੇਂ ਜਾਣ ਦੇਣ।
ਇਹ ਜਿੰਨਾ ਕਿਸੇ ਚੀਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ ਉਨੀ ਹੀ ਜ਼ਿਆਦਾ ਹੈਗੀ, ਰੇਟ ਮਹਿੰਗੇ ਹੋਣਗੇ, ਨਕਲੀ ਵਿਕੇਗੀ, ਮਾੜਾ ਸਮਾਨ ਵਿਕੇਗਾ। ਜੇ ਦਾਰੂ ਬੰਦ ਕੀਤੀ, ਦਾਰੂ ਨਕਲੀ, ਬਿਹਾਰ 'ਚ ਕਿੰਨੀਆਂ ਮੌਤਾਂ ਹੁੰਦੀਆਂ।
ਦੇਖੋ ਜੀ, ਪਹਿਲਾਂ ਮੈਂ ਤੁਹਾਨੂੰ ਦੱਸਦਾ, ਨਾ ਮੈਂ ਮੇਰੀ ਕੋਈ ਸਿਗਰਟਾਂ ਪਾਨਾਂ ਦੀ ਦੁਕਾਨ ਆ, ਨਾ ਮੈਂ ਕੋਈ ਚਿਕਨ ਦੀ ਦੁਕਾਨ ਚਲਾਉਂਦਾ। ਮੈਂ ਇੱਕ ਸਮਾਜ ਸੇਵੀ ਦੇ ਤੌਰ ਤੇ ਇਹਨਾਂ ਕੋਲ ਪਹੁੰਚਿਆ, ਕਿਉਂਕਿ ਸਾਨੂੰ ਵੀ ਪਤਾ ਵਾ ਤੇ ਸਾਰੇ ਸ਼ਹਿਰ ਨੂੰ ਪਤਾ ਕਿਤੇ ਨਾ ਕਿਤੇ ਇਹਨਾਂ ਨਾਲ ਹੋ ਰਿਹਾ ਧੱਕਾ, ਕਿਉਂਕਿ ਇਹਨਾਂ ਦੀਆਂ ਸਿਰਫ ਦੁਕਾਨਾਂ ਤੱਕ ਨਾ ਵੇਖਿਆ ਜਾਵੇ, ਇਹਨਾਂ ਨਾਲ ਇੱਕ ਇੱਕ ਦੁਕਾਨ ਨਾਲ ਘੱਟੋ ਘੱਟ ਪੰਜ ਪੰਜ ਜੀ ਜੁੜੇ ਨੇ, ਇਹਨਾਂ ਤੋਂ ਇਹਨਾਂ ਦਾ ਘਰ ਚੱਲਦਾ ਵਾ। ਤੇ ਅੱਜ ਇਹਨਾਂ ਨੂੰ ਉਜਾੜਨ ਦੀਆਂ ਗੱਲਾਂ ਚੱਲਣ ਦੀਆਂ ਵਾ, ਇਹ ਕਿਤੇ ਛੋਟੀ ਮੋਟੀ ਗੱਲ ਨਹੀਂ ਹੈ ਭਾਜੀ। ਮੈਨੂੰ ਇੱਕ ਚੀਜ਼ ਦੱਸੋ, ਚਾਰ ਹਜ਼ਾਰ ਦੁਕਾਨਦਾਰ ਨੇ, ਉਹਨਾਂ ਦੇ ਮਗਰ ਪੰਜ ਪੰਜ ਜੀ ਵੀ ਲਾਓ, ਕਿੰਨੀ ਪਬਲਿਕ ਨੂੰ ਤੁਸੀਂ ਉਜਾੜਨ ਦੀ ਗੱਲ ਕਰ ਰਹੇ ਹੋ? ਠੀਕ ਆ, ਇਹ ਇੱਕ ਜਿਹੜਾ ਸੈਸ਼ਨ 'ਚ ਹੋਇਆ ਹੈਗਾ, ਇਹਨਾਂ ਨੇ ਮਤਾ ਰੱਖਿਆ ਸੀਗਾ bhagwant mann ਸਾਹਿਬ ਨੇ, ਉਹਨਾਂ ਨੇ ਪਹਿਲਾਂ ਗਲਿਆਰੇ ਤੱਕ ਰੱਖਿਆ ਸੀਗਾ ਕਿ ਗਲਿਆਰੇ ਨੂੰ ਆਪਾਂ ਪਵਿੱਤਰ ਸ਼ਹਿਰ ਦਾ, ਪਵਿੱਤਰਤਾ ਦਾ ਦਰਜਾ ਦੇਣਾ। ਉਹ ਤੇ ਅੱਗੇ ਪਵਿੱਤਰ ਆ, ਉੱਥੇ ਤਾਂ ਵੈਸੇ ਕੋਈ ਸ਼ਰਮਸਾਰ ਹੀ ਹੋਏਗਾ ਜਿਹੜਾ ਇਹੋ ਜਿਹੀ ਪਵਿੱਤਰ ਥਾਂ ਦੇ ਲਾਗੇ ਕੋਈ ਇਹੋ ਜਿਹੀ ਕੰਮ ਕਰੂਗਾ। ਲੇਕਿਨ ਉਸ ਤੋਂ ਬਾਅਦ ਕਿਸੇ ਤੰਜ ਦੇ ਕਰਕੇ ਉਹਨਾਂ ਨੇ ਬਾਰਾਂ ਗੇਟਾਂ ਤੱਕ ਗਿਆ। ਤਾਂ ਮੈਨੂੰ ਇੱਕ ਚੀਜ਼ ਦੱਸੋ, ਬਾਰਾਂ ਗੇਟਾਂ ਦੇ ਅੰਦਰ ਭਾਜੀ ਕਿੰਨੇ ਹੋਟਲ ਨੇ, ਕਿੰਨੇ ਘਰ ਨੇ? ਕੀ ਇਹ bhagwant mann ਸਾਹਿਬ ਗਰੰਟੀ ਦਿੰਦੇ ਨੇ ਕਿ ਉਹ ਹੋਟਲਾਂ 'ਚ ਚਿਕਨ ਜਾਂ ਸ਼ਰਾਬ ਸਰਵ ਨਹੀਂ ਹੋਏਗਾ, ਜਾਂ ਘਰਾਂ 'ਚ ਸ਼ਰਾਬ ਨਹੀਂ ਜਾਊਗੀ ਜਾਂ ਚਿਕਨ ਨਹੀਂ ਜਾਊਗਾ?
ਪਰਮ ਜੀ, ਹਾਥੀ ਗੇਟ ਤੋਂ ਇਹਨਾਂ ਨੇ ਸ਼ੁਰੂਆਤ ਕੀਤੀ ਹੈ। ਹਾਥੀ ਗੇਟ ਦੇ ਆਸ-ਪਾਸ ਤੇ ਤੁਸੀਂ ਆਪ ਹੀ ਕਿਹਾ ਸੀ ਕਿ ਇੱਥੇ ਦੁਕਾਨਾਂ ਨਹੀਂ ਹੋਣੀ ਚਾਹੀਦੀਆਂ। ਸਭ ਤੋਂ ਪਹਿਲਾਂ ਆਵਾਜ਼ ਹੀ ਤੁਸੀਂ ਚੁੱਕੀ ਸੀ ਕਿ ਇਹ ਦੁਕਾਨਾਂ ਬੰਦ ਹੋਣੀਆਂ ਚਾਹੀਦੀਆਂ, ਤੇ ਅੱਜ ਕੀ ਹੋ ਗਿਆ?
ਮੈਂ ਮੈਂ ਭਾਜੀ ਵੇਖੋ, ਮੈਂ ਤੁਹਾਨੂੰ ਉਹੀਓ ਕਹਿ ਲੱਗਾ, ਇਹਨਾਂ ਨੇ ਸ਼ੁਰੂਆਤ ਨਹੀਂ ਕੀਤੀ, ਇਹਨਾਂ ਨੇ ਇੱਕ ਫਰਮਾਨ ਥੋਪਿਆ ਵਾ ਪੂਰੇ ਬਾਰਾਂ ਗੇਟਾਂ ਦਾ। ਮੈਂ ਹਾਲੇ ਵੀ ਉਹ ਆਪਣੀ ਗੱਲ ਤੇ ਕਾਇਮ ਆ ਕਿ ਧਾਰਮਿਕ ਸਥਲਾਂ ਦੇ ਆਲੇ ਦੁਆਲੇ ਨਹੀਂ ਹੋਣਾ ਚਾਹੀਦਾ, ਲੇਕਿਨ ਉਹਦਾ ਇੱਕ ਦਾਇਰਾ ਹੁੰਦਾ ਵਾ। ਇਹ ਤਾਂ ਨਹੀਂ ਨਾ ਤੁਸੀਂ ਕਿਸੇ ਨੂੰ ਕਹਿ ਦੋ ਬਾਰਾਂ ਗੇਟਾਂ ਦੇ ਅੰਦਰ ਨਹੀਂ ਹੋਣਾ ਚਾਹੀਦਾ, ਪਵਿੱਤਰ ਸ਼ਹਿਰ ਦਾ ਦਰਜਾ। ਫਿਰ ਮੇਰੀ ਇੱਕ ਹੋਰ ਮੰਗ ਵੀ ਆ, ਪਵਿੱਤਰ ਸ਼ਹਿਰ ਤਾਂ ਫਿਰ ਸਾਡਾ ਪੂਰਾ ਅੰਮ੍ਰਿਤਸਰ ਸਾਹਿਬ ਆ, ਫਿਰ ਪੂਰਾ ਸ਼ਹਿਰ ਪਵਿੱਤਰ ਕਰ ਦਿਓ। ਕੱਲ੍ਹ ਇਕੱਤੀ ਦਸੰਬਰ ਦੀ ਪਾਰਟੀ ਆ, ਮੈਂ ਮੀਡੀਆ ਨੂੰ ਖਾਸ ਤੌਰ ਤੇ ਕਹਿਣਾ ਚਾਹਾਂਗਾ, ਪੱਬਾਂ 'ਚ ਜਾਓ, ਇਹ ਜਿਹੜੇ ਪਾਰਟੀਆਂ ਅਰੇਂਜ ਹੋਈਆਂ ਉੱਥੇ ਜਾਓ, ਕਿਹੜਾ ਨਸ਼ਾ, ਕਿਹੜੀ ਪਾਰਟ, ਕਿਹੜੀ ਤੁਸੀਂ ਉੱਥੇ ਪਵਿੱਤਰਤਾ ਵੇਖੋਗੇ? ਹੁੱਕੇ ਤੱਕ ਉੱਥੇ ਚੱਲਦੇ ਨੇ।
ਤੁਸੀਂ ਚੱਲੋਗੇ ਨਾਲ?
ਮੈਨੂੰ ਲੈ ਕੇ ਜਾਓਗੇ, ਮੈਨੂੰ ਜ਼ਰੂਰ ਜਾਣ ਦੇਵਾਂਗਾ। ਮੈਨੂੰ ਤਾਂ ਟਿਕਟ ਨਹੀਂ ਦੇਣੀ ਉਹਨਾਂ ਨੇ ਅੰਦਰ ਜਾਣ ਦੀ, ਪ੍ਰੈਸ ਨਾਲ ਭਾਵੇਂ ਜਾਣ ਦੇਣ, ਮੈਂ ਜ਼ਰੂਰ ਜਾਣ ਦੇਵਾਂਗਾ।
ਇਹ- ਇਹ- ਇਹਦਾ ਮਤਲਬ ਟਿ- ਨਹੀਂ, ਟਿਕਟ ਲੈ ਕੇ ਤੁਸੀਂ ਜਾਓਗੇ ਅੰਦਰ ਉਸ ਤਰ੍ਹਾਂ?
ਮੈਂ ਉਤਰਾ ਨਹੀਂ, ਮੈਂ ਅੱਜ ਤੱਕ ਨਹੀਂ ਕਿਸੇ ਪਾਰਟੀ ਤੇ ਗਿਆ, ਮੈਨੂੰ ਕੋਈ ਪਾਰਟੀ ਕੱਟੀ ਦੀ ਵਿਖਾ ਦਿਓ ਮੈਨੂੰ।
ਤੇ ਆਪੇ ਕਹਿੰਦੇ ਨੇ ਟਿਕਟ ਨਹੀਂ ਦੇਣੀ ਮੈਨੂੰ ਉਹਨਾਂ ਨੇ।
ਮੈਂ ਕਿਹਾ ਜਾਣਾ ਹੀ ਨਹੀਂ ਨਾ ਮੈਂ, ਉਹਦੀਆਂ ਟਿਕਟਾਂ ਹੀ ਇੰਨੀਆਂ ਇੰਨੀਆਂ ਮਹਿੰਗੀਆਂ ਹੁੰਦੀਆਂ, ਮੈਂ ਤਾਂ ਅਫੋਰਡ ਵੀ ਨਹੀਂ ਕਰ ਸਕਾਂਗਾ। ਉੱਥੇ ਨਸ਼ਾ ਤੱਕ, ਸ਼ਰਾਬਾਂ, ਹੁੱਕੇ ਸਭ ਕੁਝ ਉੱਥੇ ਹੁੰਦਾ, ਡਾਂਸਰਾਂ ਤੱਕ ਬੁਲਾਈਆਂ ਜਾਂਦੀਆਂ। ਉਦੋਂ bhagwant mann ਸਾਹਿਬ ਨੂੰ ਨਹੀਂ ਪਤਾ ਲੱਗਦਾ ਕਿ ਅੰਮ੍ਰਿਤਸਰ ਸ਼ਹਿਰ।
ਇਹ ਇਹ ਕੀ ਤੁਹਾਨੂੰ ਕਿਸ ਤਰ੍ਹਾਂ ਪਤਾ ਕਿ ਉੱਥੇ ਡਾਂਸਰਾਂ ਵੀ ਆਉਂਦੀਆਂ, ਸਾਰਾ ਕੁਝ ਆਉਂਦਾ?
ਤੁਸੀਂ ਜਾਓ ਨਾ, ਮੈਂ ਤੇ ਆਪ ਕਹਿਣ ਡਿਆ ਵਾਂ ਜਾਓ।
ਨਹੀਂ ਨਹੀਂ ਕੋਈ ਵੀਡੀਓ ਵੀਡੀਓ ਹੈਗੀ ਤੁਹਾਡੇ ਕੋਲ? ਵੀਡੀਓ ਹੈਗੀ ਤੁਹਾਡੇ ਕੋਲ?
ਭਾਈ, ਪ੍ਰੈਸ ਨੇ ਬੜੀਆਂ ਉਜਾਗਰ ਕੀਤੀਆਂ, ਅੱਜ ਪ੍ਰੈਸ ਆਪਣੀਆਂ ਵੀਡੀਓ ਤੋਂ ਕਿਉਂ ਭੱਜਣ ਦੀ ਆ? ਮੈਨੂੰ ਜੋ ਪੁੱਛਣ ਦੇ, ਤੁਸੀਂ ਜਾਓ, ਜੇ ਤੁਹਾਨੂੰ ਨਾ ਮਿਲੇ ਮੈਂ ਕਸੂਰਵਾਰ ਆ।
ਹੂੰ
ਮੈਨੂੰ ਮੈਂ ਕਹਿ ਰਿਹਾ ਨਾ, ਮੈਂ ਆਪਣੇ ਬਿਆਨ ਠੋਕ ਕੇ ਦੇ ਰਿਹਾ ਵਾਂ, ਮੇਰੇ ਬਿਆਨ ਰਿਕਾਰਡ ਹੋ ਰਹੇ ਨੇ। ਜੇ ਮੇਰੇ ਬਿਆਨ ਗਲਤ ਸਾਬਿਤ ਹੁੰਦੇ ਨੇ, ਮੇਰੇ ਤੇ ਕਾਰਵਾਈ ਕਰਾਓ। ਲੇਕਿਨ ਮੈਨੂੰ ਇੱਕ ਚੀਜ਼ ਦੱਸੋ, ਅੰਮ੍ਰਿਤਸਰ ਸ਼ਹਿਰ ਸਿਰਫ ਬਾਰਾਂ ਗੇਟਾਂ ਦੇ ਅੰਦਰ ਤੱਕ ਪਵਿੱਤਰ ਹੈ, ਬਾਹਰ ਪਵਿੱਤਰਤਾ ਨਹੀਂ ਗੀ?
ਆਪਾਂ ਹੁਣ ਇਹਨਾਂ ਦੇ ਨਾਲ ਵਾਂ ਜਾਂ ਫਿਰ ਪੂਰੇ ਅੰਮ੍ਰਿਤਸਰ 'ਚ ਬੰਦ ਹੋਵੇ ਸਾਰਾ ਕੁਝ ਇਹਦੇ ਨਾਲ?
ਆਪਾਂ ਇਹਨਾਂ ਦੇ ਨਾਲ ਆ।
ਪੂਰੇ ਅੰਮ੍ਰਿਤਸਰ 'ਚ ਬੰਦ ਨਾ ਹੋਵੇ।
ਮੈਂ ਕਹਿੰਦਾ ਧਾਰਮਿਕ ਅਦਾਰੇ ਵੇਖੇ ਜਾਣ, ਉਹਨਾਂ ਦੀ ਇੱਕ ਦੂਰੀ ਤੈਅ ਕੀਤੀ ਜਾਵੇ, ਤੇ ਜੇ ਇਹਨਾਂ ਨਾਲ ਹੁੰਦਾ ਫਿਰ ਪੂਰੇ ਅੰਮ੍ਰਿਤਸਰ 'ਚ ਵੀ ਹੋਣਾ ਚਾਹੀਦਾ।
ਡੀਸੀ ਸਾਹਿਬ ਥੋੜ੍ਹੇ ਜਿਹੇ ਬਿਜੀ ਹੈ ਜੀ, ਬਾਹਰ ਤੋਂ ਸਾਰੇ ਸੂਬਿਆਂ ਦੇ ਐਮਪੀ ਅੰਮ੍ਰਿਤਸਰ ਆਏ ਪਏ ਨੇ, ਡੀਸੀ ਸਾਹਿਬ ਉਧਰ ਬਿਜੀ ਹੈ ਤੇ ਐਸਡੀਐਮ ਸਾਹਿਬ ਨੂੰ ਆਪਾਂ ਇਹੀ ਆਪਣਾ ਮੈਮੋਰੰਡਮ ਦੇ ਦਿੱਤਾ ਜੀ ਤੇ ਉਹਨਾਂ ਨੇ ਸਾਡਾ ਮੈਮੋਰੰਡਮ ਲਿਆ ਤੇ ਕੱਲ੍ਹ ਇੱਕ ਵਜੇ ਦਾ ਸਾਨੂੰ ਟਾਈਮ ਦਿੱਤਾ ਜੀ, ਡੀਸੀ ਸਾਹਿਬ ਨਾਲ ਸਾਡੀ ਮੀਟਿੰਗ ਹੋਏਗੀ।
ਲੱਗਦਾ ਮੀਟਿੰਗ ਦੇ ਵਿੱਚ ਜਿਹੜਾ ਹੱਲ ਨਿਕਲੇਗਾ?
ਹਾਂ ਬਿਲਕੁਲ ਜੀ, ਬਿਲਕੁਲ ਮਿਲੇਗਾ ਹੱਲ, ਕਿਉਂ ਨਹੀਂ ਮਿਲੇਗਾ, ਮਹਾਰਾਜ ਕਰੇਗਾ ਆਪੇ, ਕੋਈ ਨਾ ਕੋਈ ਆਸਰਾ ਬਣੇਗਾ ਜੀ, ਗੱਲਬਾਤ ਬਣੇਗੀ।
ਅੱਜ ਸਾਰੇ ਦੁਕਾਨਦਾਰ ਇਕੱਠੇ ਹੋ ਕੇ ਆਏ?
ਹਾਂਜੀ ਹਾਂਜੀ, ਆਹ ਸਾਰੇ ਸ਼ਹਿਰ ਦੇ ਇਹ ਕੱਲ੍ਹ ਵੇਖ ਲਓ ਤੁਸੀਂ ਕਿੰਨਾ ਦੁਨੀ ਦੁਨੀਆ ਦਾ ਇਕੱਠ, ਕਿੰਨਾ ਇਕੱਠ ਹੈ, ਹਜ਼ਾਰਾਂ ਦੇ ਹਿਸਾਬ ਨਾਲ ਦੁਨੀਆ ਜੀ।
ਮੇਰਾ ਨਾਮ ਮਨਮੋਹਨ ਸਿੰਘ ਹੈ ਜੀ। ਮੈਂ ਕਿਚਨ ਕੋਰਨਰ ਦੇ ਨਾਮ ਤੇ ਬੀਕੇ ਦਾ ਗੇਟ 'ਤੇ ਛੋਟਾ ਜਿਹਾ ਰੈਸਟੋਰੈਂਟ ਕੰਮ ਰਨ ਕਰ ਰਿਹਾ ਪਿਛਲੇ ਵੀਹ ਪੱਚੀ ਸਾਲ ਤੋਂ। ਤੇ ਜਿਹੜੀ ਪਰੇਸ਼ਾਨੀ ਹੈ, ਜਿਹੜੀ ਦਸ ਕੁ ਦਿਨ ਤੋਂ ਜਿਹੜਾ ਆਰਡੀਨੈਂਸ ਜਾਰੀ ਹੋਇਆ, ਨੋਟੀਫਿਕੇਸ਼ਨ ਜਾਰੀ ਹੋਇਆ, ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ, ਉਹ ਵਾ ਦੁਕਾਨਾਂ ਜਿਹੜੀਆਂ ਨੌਨ ਵੈਜ ਦੀਆਂ ਤੇ ਤੰਬਾਕੂ ਸ਼ੋਪ ਹੈ, ਉਹਨਾਂ ਨੂੰ ਵਾਲ ਸਿਟੀ ਤੋਂ ਬਾਹਰ ਕੱਢਣ ਦਾ, ਉਹ ਅਸੀਂ ਮੈਮੋਰੰਡਮ ਦਿੱਤਾ ਡੀਸੀ ਸਾਹਿਬ ਨੂੰ ਤੇ ਉਹਨਾਂ ਦੇ ਨੁਮਾਇੰਦੇ ਆਏ ਨੇ, ਉਹ ਲੈ ਕੇ ਗਏ ਨੇ। ਅਸੀਂ ਸਿਰਫ ਇਹ ਕਿਹਾ ਵੀ ਇਹਨੂੰ ਵਾਲ ਸਿਟੀ ਦੇ ਬਾਹਰ ਨਾ ਕੱਢਿਆ ਜਾਵੇ, ਜਿਹੜਾ ਸੌ ਗਜ ਦਾ ਦਾਇਰਾ ਆਲਰੇਡੀ ਪਹਿਲਾਂ ਸੀ, ਇਹਨੂੰ ਉੱਥੋਂ ਤੱਕ ਸੀਮਤ ਕੀਤਾ ਜਾਵੇ, ਕਿਸੇ ਨੂੰ ਵੀ ਉਜਾੜਿਆ ਨਾ ਜਾਵੇ।
ਪਰ ਪਹਿਲਾਂ ਕਾਨੂੰਨ ਬਣਿਆ ਹੋਇਆ ਸੀ, ਕੋਈ ਵੀ ਮੰਦਿਰ, ਗੁਰਦੁਆਰਾ ਜਾਂ ਸਿੱਖਿਆ ਅਦਾਰੇ ਤੋਂ ਸੌ ਮੀਟਰ ਦੂਰੀ ਤੋਂ ਹੀ ਦੁਕਾਨਾਂ ਖੋਲ੍ਹ।
ਹਾਂਜੀ, ਉਹ ਤੇ ਆਲਰੇਡੀ ਪਹਿਲਾਂ ਹੀ ਹੈ ਜੀ।
ਤੇ ਹੁਣ ਜਿਹੜਾ ਆ ਫੈਸਲਾ ਲਿੱਤਾ ਗਿਆ, ਪਵਿੱਤਰ ਸ਼ਹਿਰ ਐਲਾਨਿਆ ਗਿਆ, ਉਸ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਉਹਦੇ ਵਿੱਚ ਤਾਂ ਦੇਖੋ ਪਵਿੱਤਰ ਸ਼ਹਿਰ ਦਾ ਐਲਾਨ ਕੀਤਾ ਗਿਆ, ਜਿਹੜਾ ਸੌ ਗਜ ਦਾ ਹੈਗਾ ਜੀ ਉਹ 'ਚ ਤੇ ਆਲਰੇਡੀ ਹੈ ਹੀ ਹੈ, ਉਹਦੇ 'ਚ ਨੋਟੀਫਿਕੇਸ਼ਨ ਜਾਰੀ ਨਹੀਂ ਸੀ ਹੋਇਆ। bhagwant mann ਸਾਹਿਬ ਨੇ ਕਿਹਾ ਸੀ ਹੁਣ ਅਸੀਂ ਨੋਟੀਫਿਕੇਸ਼ਨ ਲੀਗਲੀ ਉਹਨੂੰ ਪਹਿਲਾਂ ਲੋਕਾਂ ਨੇ ਵਰਬਲੀ ਕੀਤਾ ਸੀ, ਉਹਨੂੰ ਹੁਣ ਅਸੀਂ ਕਾਨੂੰਨ ਕਾਨੂੰਨੀ ਜਾਮਾ ਦੇ ਦਿੱਤਾ। ਲੇਕਿਨ ਬਾਅਦ ਦੇ ਵਿੱਚ ਜੋ ਸਾਨੂੰ ਪਤਾ ਲੱਗਾ ਵੀ ਇਹਨੂੰ ਵਾਲ ਸਿਟੀ ਤੋਂ ਬਾਹਰ ਕੱਢ ਦਿੱਤਾ ਗਿਆ। ਵਾਲ ਸਿਟੀ ਦੇ ਵਿੱਚ ਤਾਂ ਘੱਟੋ ਘੱਟ ਪੰਜ ਸੱਤ ਲੱਖ ਆਦਮੀ ਪਰਸਨ ਪਰਿਵਾਰ ਰਹਿੰਦੇ ਨੇ, ਛੇ ਪੰਜ ਸੱਤ ਲੱਖ ਦੀ ਆਬਾਦੀ ਤਾਂ ਵਾਲ ਸਿਟੀ ਦੇ ਅੰਦਰ ਹੋਏਗੀ। ਹੁਣ ਉਹਦੇ ਵਿੱਚ ਸਾਰੇ ਵੈਜੀਟੇਰੀਅਨ ਤੇ ਹੈ ਨਹੀਂ, ਜੇ ਕੋਈ ਨੌਨ ਵੈਜ ਘਰ ਬਣਾਉਣਾ ਚਾਹੁੰਦਾ ਹੈ ਉਹ ਕਿੱਦਾਂ ਕਰੇਗਾ, ਉਹਦੇ ਬਾਰੇ ਕੀ ਸਿਸਟਮ ਹੈ? ਜੇ ਕੋਈ ਦਾਰੂ ਪੀਂਦਾ ਘਰ, ਉਹਦੇ ਬਾਰੇ ਕੀ ਸਿਸਟਮ ਹੈ? ਜੇ ਕੋਈ ਘਰ ਛੋਟਾ ਜਿਹਾ ਫੰਕਸ਼ਨ ਕਹੇ ਨੇ ਕਰਨਾ, ਨੌਨ ਵੈਜ ਬਣਾਉਣਾ, ਬਣਾਏਗਾ ਕਿ ਨਹੀਂ ਬਣਾਏਗਾ, ਕੀ ਆਫੈਂਸ ਹੋਏਗਾ ਉਹਦੇ ਵਾਸਤੇ?
ਪਰ ਜੇ ਦੁਕਾਨਾਂ ਬਾਹਰ ਹੋ ਜਾਣਗੀਆਂ ਫਿਰ ਵੀ ਤੇ ਨੌਨ ਵੈਜ ਦਾਰੂ ਅੰਦਰ
ਅੰਦਰ ਆਏਗਾ ਦਾਰੂ ਦਾਰੂ ਇੱਕ ਮਿੰਟ ਮੈਨੂੰ ਦੱਸੋ, ਗੁਜਰਾਤ ਡਰਾਈ ਸਿਟੀ ਕੀ ਉੱਥੇ ਡਰਾਈ ਨਹੀਂ ਦਾਰੂ ਨਹੀਂ ਮਿਲਦੀ? ਬਿਹਾਰ ਡਰਾਈ ਸਟੇਟ ਹੈ, ਉੱਥੇ ਦਾਰੂ ਨਹੀਂ ਮਿਲਦੀ? ਇਹ ਜਿੰਨਾ ਕਿਸੇ ਚੀਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ ਉਨੀ ਹੀ ਜ਼ਿਆਦਾ ਹੋਏਗੀ, ਰੇਟ ਮਹਿੰਗੇ ਹੋਣਗੇ, ਨਕਲੀ ਵਿਕੇਗੀ, ਮਾੜਾ ਸਮਾਨ ਵਿਕੇਗਾ। ਜੇ ਦਾਰੂ ਬੰਦ ਕੀਤੀ, ਦਾਰੂ ਨਕਲੀ, ਬਿਹਾਰ 'ਚ ਕਿੰਨੀਆਂ ਮੌਤਾਂ ਹੁੰਦੀਆਂ।
ਅੱਜ ਤੁਸੀਂ ਡੀਸੀ ਦਫ਼ਤਰ ਤੇ ਉਹ ਮੰਗ ਪੱਤਰ ਦਿੱਤਾ, ਕੀ ਆਸ਼ਵਾਸਨ ਦਿੱਤਾ ਗਿਆ?
ਦੇਖੋ, ਉਹਨਾਂ ਨੇ ਕੱਲ ਦਾ ਇੱਕ ਵਜੇ ਦਾ ਟਾਈਮ ਦਿੱਤਾ ਡੀਸੀ ਸਾਹਿਬ ਸਾਨੂੰ। ਅਸੀਂ ਦਸ ਬੰਦਾ ਮੈਂਬਰ ਆਵਾਂਗੇ, ਉਹਨਾਂ ਨਾਲ ਮਿਲਾਂਗੇ, ਬੈਠਦੇ ਹਾਂ ਕੀ ਕਹਿੰਦੇ ਸਾਨੂੰ। ਬਾਕੀ ਸ- ਅਹ ਅਫਸਰ ਸਾਹਿਬਾਨ ਵੱਲੋਂ ਸਾਨੂੰ।
ਜੇ ਜੇ ਮੰਗ ਪੱਤਰ ਦੇਣ ਤੋਂ ਬਾਅਦ ਵੀ ਮੰਗਾਂ ਪੂਰੀਆਂ ਨਾ ਹੋਈਆਂ ਤੇ ਫਿਰ ਕੀ ਪੱਧਰ ਤੇ ਹੋਈ?
ਫਿਰ ਦੇਖੋ ਜੀ, ਅਸੀਂ ਬੈਠ ਕੇ ਵਿਚਾਰ ਕਰਾਂਗੇ। ਕੋਰਟ ਦਾ ਰਾਹ ਵੀ ਸਾਡੇ ਵਾਸਤੇ ਖੁੱਲ੍ਹਾ ਹੈ, ਨਹੀਂ ਤੇ ਧਰਨੇ ਪ੍ਰਦਰਸ਼ਨ ਤੇ ਫਿਰ ਹੈ ਹੀ ਹੈ।
ਪਰ ਮਤਾ ਤਾਂ ਪਾਸ ਹੋ ਗਿਆ ਜੀ ਇਹ ਵਾਲਾ।
ਦੇਖੋ, ਕੋਰਟ ਕੋਈ ਰਾਹ ਤਾਂ ਦੇਗੀ ਸਾਨੂੰ। ਕੋਰਟ ਕੋਈ ਕੋਈ ਨਾ ਕੋਈ, ਦੇਖੋ, ਜੋ ਮੈਨੂੰ ਮੈਂ ਕੋਈ ਬਹੁਤ ਵਕੀਲ ਤਾਂ ਨਹੀਂ, ਲੇਕਿਨ ਜੋ ਸੁਣਨ ਚ ਆਇਆ ਵੀ ਕੰਮ ਕਰਨ ਦਾ ਅਧਿਕਾਰ ਤੇ ਸਾਡੇ ਕਨਸਟੀਟਿਊਸ਼ਨ ਨੇ ਦਿੱਤਾ ਹੋਇਆ ਨਾ, ਉਸ ਵੀ ਤੇ ਕੋਈ ਨਾ ਕੋਈ ਕੋਰਟ ਵੱਲੋਂ ਰਾਹ ਤਾਂ ਮਿਲੇਗੀ ਸਾਨੂੰ। ਇਹ ਤਾਂ ਹੈ ਨਹੀਂ ਕਿ ਕੋਰਟ ਸਾਨੂੰ ਬਿਲਕੁਲ ਅੰਦਰ ਵੀ ਨਹੀਂ ਵੜਨ ਦੇਗੀ। ਅਸੀਂ ਦੇਖਾਂਗੇ ਕੀ ਕਰਨਾ ਫਿਰ।